ਵੀਲੀ ਮੈਕਮੋਦੀ S2 ਉਸ ਤੋਂ ਬਾਕਸਿੰਗ ਆਪਣੀ ਟੀਮ ਦੇ ਨਾਲ ਪਿੰਡ ਗਾਦਵੀ ਵਾਲਾ ਗਏ ਸੀਗੇ ਉਹਨਾਂ ਨੂੰ ਕੋਈ ਬਿਜੀ ਦੀ ਟੂਰਿਸਟਿਕ ਕੰਪਨੀ ਸੀ ਜਦੋਂ ਉਹ ਘਰ ਚ ਚੈੱਕ ਕਰਨ ਲੱਗੇ ਤਾਂ ਉਹ ਘਰ ਵਾਲੇ ਆਪਨੇ ਜਿਹੜੇ 3-4 ਕਿਸਨਾਲ ਦੇ ਸੀਗੇ ਉਹ ਉਹਨਾਂ ਦੇ ਗੱਲ ਪੈ ਗਈ ਉਹਨਾਂ ਦੇ ਕੱਪੜੇ ਟੁੱਟੇ ਪਾੜ ਦਿੱਤੇ ਉਹਨਾਂ ਦੀ ਡਿਊਟੀ 'ਚ ਵਿਗੜਨ ਪਈ ਤੇ ਜਿਸ ਵੰਦੀ ਅਸੀਂ ਉਹਨਾਂ ਦੇ ਖਿਲਾਫ ਜਿਹੜੀ ਐਫਆਰ ਨੰਬਰ 57 ਜਿਹੜੀ ਸਾਡਾ ਸਿਟੀ ਦੀ ਜਿਹੜਾ ਅੱਜ ਸਰਕਾਰੀ ਝੋਟੀ ਦੀ ਗ੍ਰਿਫਨ ਪੌਂਦੇ ਦੋਸ਼ ਕਰ ਦਰਸ਼ ਕਰਦਾ ਦਿੱਤੀ ਗਈ ਹੈ ਤੇ ਉਹਨਾਂ ਦੇ ਖਿਲਾਫ ਜੋ ਪੁਲਿਸ ਨੇ ਅਗਲਾ ਬੰਦੀ ਕਰ ਲਈ ਜੋ ਵੀ ਅਗਲੀ ਹੈ ਉਹਨਾਂ ਗ੍ਰਿਫਟਾ ਕਰਕੇ ਕਿਥੇ ਜੋ ਜੋ ਕਿ ਬਿਜਲੀ ਚੋਰੀ ਕਰ ਰਿਆ ਸੀ ਮੀਟਰ ਬਾਈਪਾਸ ਕੀਤਾ ਹੋਇਆ ਸੀ ਜਦੋਂ ਸੁਣੋ ਉਸ 4n1 ਬਖਸ਼ੀ ਦੇ ਲੱਗੇ ਲੋਕ ਦੀ ਚਾਬੀ ਮੰਗੀ ਗਈ ਤਾਂ ਸੁਣਨਾ ਕੀਤੀ ਗਈ ਉਸ ਨੇ ਆਪੇ ਆਪ ਲਗਾਇਆ ਹੋਇਆ ਤਾਲਾ ਔਰ ਉਸਨੇ ਦੋ ਸਰਸਾਂ ਪਾਈਆਂ ਹੋਈਆਂ ਇੱਕ ਤਾਂ ਉਹ ਵੀ ਆਊਟ ਗੋਮੀਟਰ ਤੋਂ ਜਾ ਰਹੀ ਸੀ ਔਰ ਦੂਸਰੀ ਜਿਹੜੀ ਆ ਉਹ ਸਾਡੇ 4 in 1 ਬਕਸੇ ਦੇ ਵਿੱਚੋਂ ਮੇਨ ਦੇ ਵਿੱਚੋਂ ਇਨਕਮ ਤੋਂ ਸਿੱਧੀ ਲਾਈ ਹੋਈ ਸੀ ਔਰ ਜਦ ਸਾਥੀ ਨੂੰ ਬਿੱਲ ਦਿਖਾਉਣ ਲਈ ਕਿਹਾ ਜਾਂ ਲੋਡ ਚੈੱਕ ਕਰਨ ਲਈ ਸਾਡੇ ਸਦਰ ਅਵਤਾਰ ਸਿੰਘ ਨੇ ਮੈਂਨੇ ਔਰ ਉਸ ਨੂੰ ਕਿਹਾ ਤਰਨਜੀਤ ਸਿੰਘ ਬਹੁਤ ਬਖਲਾਅਟ ਵਿੱਚ ਆ ਗਿਆ ਲਲਕਾਰਾ ਮਾਰਿਆ ਇਸ ਦਾ ਮੋਬਾਈਲ ਵੀ ਖੋ ਲਿਆ ਗਿਆ ਗਾਲੀ ਗੋਲਚ ਕਰਨ ਲੱਪਿਆ ਜਦੋਂ ਅਸੀਂ ਰੁਕਣ ਦੀ ਕੋਸ਼ਿਸ਼ ਕੀਤੀ ਤਾਂ ਸਾਡੇ ਸਾਰੇ ਮੌਜਮਾਨਾ ਇਹਦੇ ਬਾਕੀ ਪਰਿਵਾਰ ਵੀ ਦੋ ਇਹਦੇ ਇੱਕ ਬੇਟਾ ਇੱਕ ਭਤੀਜਾ ਇਹਦੇ ਘਰ ਵਾਲੇ ਸਾਨੂੰ ਬਹੁਤ ਗਾਲੀ ਗੋਲਚ ਕਰਨ ਲੱਪੇ ਮੰਦਰਜੰਗਾ ਬੋਲੇ ਅਤੇ ਸਾਡੇ ਮੇਰੇ ਸਾਹਿਬ ਉਤਾਰ ਸਿੰਘ ਜਿਹੜੇ ਮੈਂ ਉਹਨਾਂ ਦਾ ਕੱਪੜੇ ਵੀ ਨਸਾਨੇ ਗਏ ਜੇਬ ਵਗੈਰਾ ਪਾੜ ਗਈ ਆ ਇਸ ਤੋਂ ਪਹਿਲਾਂ ਅਸੀਂ ਐਸਐਚਓ ਜੀਰਾ ਨੂੰ ਮੈਂ ਫੋਨ ਤੇ ਸੂਚਿਤ ਕੀਤਾ ਡਾਕਟਰ ਸਾਹਿਬ ਨੂੰ ਸੂਚਿਤ ਕੀਤਾ ਤਾਂ ਫਿਰ ਜਾ ਕੇ ਅਸੀਂ ਉਸ ਦੀ ਜਿਹੜੀ ਮੀਟਰ ਦੀ ਜਿਹੜੀ ਚੈਕਿੰਗ ਸੀ ਉਹ ਉੱਥੇ ਮੌਕੇ ਦੇ ਉੱਤੇ ਪੂਰੀ ਸਾਰੀ ਬੰਦ ਦੀ ਪਾਵਰ ਕੰਦੀ ਕਾਰਵਾਈ ਕਰਕੇ ਉਹਦਾ ਮੀਟਰ ਕਬਜ਼ੇ ਵਿੱਚ ਲਿਆ ਗਿਆ ਕਿਉਂਕਿ ਚੋਰੀ ਜਿਹੜੀ ਮੌਕੇ ਤੇ ਜੰਕਸ਼ਨ ਅੱਜ ਘਟਣਾ ਹੁੰਦਾ ਔਰ ਬਾਕੀ ਮਹਿਕ ਵਿੱਚ ਜੋ ਵੀ ਜੇ ਕੰਪਨਸੇਸ਼ਨ ਬੰਦੀ ਆ ਕੰਪਾਊਂਡ ਫੀਸ ਬੰਦੀ ਆ ਉਹ ਅਸੀਂ ਕੈਲਕੂਲੇਸ਼ਨ ਕਰਕੇ ਉਸ ਨੂੰ ਨੋਟਿਸ ਜਾਰੀ ਆਈਯੂ ਜਿਹੜੀ ਕਰ ਦਿੱਤਾ ਗਿਆ ਜੀ ਮੈਂ ਸੰਦੋਖ ਸਿੰਘ ਸੈਕਟਾਰ ਜੀ ਪਿਆਉਂਗਾ ਬਾਬਾ ਬਸਨਜੀਰਾ ਤਾਂ ਮੈਂ ਆਪਣੇ ਮਹਿਕਮੇ ਦੀ ਗੱਡੀ ਦੇ ਉੱਪਰ ਆਪਣੇ ਜੀ ਸਮਾਨ ਤੇ ਬਾਕੀ ਸਟਾਫ ਨਾਲ ਲੈ ਕੇ ਪਿੰਡ ਗਾਲੜੀਵਾਲਾ ਵਿੱਚ ਜੀ ਚੈਕਿੰਗ ਕਰਨ ਗਏ ਤਾਂ ਅ ਅਸੀਂ ਤੋਂ ਸਿਟੀ ਜ਼ੀਰਾ ਅਤੇ ਡੀਐਸਪੀ ਜ਼ੀਰਾ ਨੂੰ ਲਿਖਤੀ ਰੂਪ ਵਿੱਚ ਜਿਹੜੇ ਆ ਚੈੱਕ ਰਿਪੋਰਟ ਨਾਲ ਅਟੈਚ ਕਰਕੇ ਭੇਜ ਦਿੱਤੇ ਗਏ ਆ ਐਫਆਰ ਦਰਜ ਕਰਨ ਵਾਸਤੇ ਜਿਹੜੀ ਅਮਾਉਂਟ ਹੈ ਉਹ ਲਗਭਗ 182000 ਰੁਪਏ ਦੇ ਰਹੀ ਹੈ ਜਿਹੜੀ ਜੋ ਨੋਟਿਸ ਜਾਰੀ ਕਰ ਦਿੱਤਾ ਗਿਆ